ਰਾਤ ਦਾ ਮੀਂਹ ਪੈਣ ਤੋਂ ਬਾਅਦ ਮੌਸਮ ਸਵੇਰੇ ਬਹੁਤ ਹੀ ਸੁਹਾਣਾ ਹੋ ਗਿਆ ਸੀਗਾ ਤੇ ਹਵਾ ਵੀ ਬਹੁਤ ਠੰਡੀ ਠੰਡੀ ਚੱਲਦੀ ਸੀਗੀ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਅੱਜ ਮੌਸਮ ਬਹੁਤ ਹੀ ਸੋਹਣਾ ਸੀਗਾ ਤੇ ਘਰ ਆ ਕੇ ਦੇਖਿਆ ਕਿ ਲਵ ਤਾਂ ਗੁੱਸੇ ਨਾਲ ਲੇਟਦਾ ਪਿਆ ਸੀਗਾ। ਪਤਾ ਨਹੀਂ ਇਹਨੂੰ ਕਿਸ ਗੱਲ ਦਾ ਗੁੱਸਾ ਸੀਗਾ। ਇਹਨੂੰ ਗੁੱਸੇ ਹੋਣਾ ਵੀ ਹੁਣ ਆ ਗਿਆ ਆ ਹੌਲੀ ਹੌਲੀ। ਪਤਾ ਹੀ ਆ ਕਿ ਨਿਆਣੇ ਸ਼ਰਾਰਤਾਂ ਉਹ ਕਰਦੇ ਆ। ਲੈ, ਬਾਰ-ਬਾਰ ਬਸ ਲੰਮਾ ਹੀ ਪਈ ਜਾਂਦਾ, ਇਹਨੂੰ ਪਤਾ ਨਹੀਂ ਕੀ ਗੱਲ ਹੋ ਗਈ ਆ, ਕਿਸ ਗੱਲ ਤੋਂ ਗੁੱਸੇ ਆ। ਆਪਾਂ ਗਏ ਸੀ ਸੈਰ ਕਰਨ ਤੇ ਅੱਜ ਸਾਡਾ ਮੂਡ ਸੀਗਾ ਕੜ੍ਹੀ ਬਣਾਉਣ ਦਾ। ਸੋ ਅਸੀਂ ਲੱਸੀ ਪਹਿਲਾਂ ਲੈ ਕੇ ਆਏ ਸੀਗੇ ਚਾਚੀ ਘਰੋਂ ਤੇ ਕੜ੍ਹੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਪਿਆਜ਼ ਕੱਟ ਲਏ ਸੀਗੇ ਤੇ ਨਾਲ ਹੀ ਜਿਹੜਾ ਕਿ ਥੋੜ੍ਹਾ ਜਿਹਾ ਕੱਟ ਲਿਆ ਸੀ ਆਪਾਂ ਲਸਣ। ਲਓ ਜੀ, ਤੜਕਾ ਰੱਖ ਦਿੱਤਾ ਆ ਤੇ ਚੁੱਲ੍ਹੇ ਦੇ ਉੱਤੇ ਕੜ੍ਹੀ ਬਣਾਵਾਂਗੇ। ਚੁੱਲ੍ਹੇ ਦੇ ਉੱਤੇ ਕੜ੍ਹੀ ਬਹੁਤ ਹੀ ਵਧੀਆ ਬਣਦੀ, ਸਵਾਦ ਬਣਦੀ ਆ। ਤੇ ਪਿਆਜ਼ਾਂ ਨੂੰ ਲੰਬੀ ਮਾਤਰਾ ਦੇ ਵਿੱਚ ਕੱਟ ਲਿਆ ਆ ਤੇ ਇਹਨੂੰ ਅਸੀਂ ਪਹਿਲਾਂ ਚੰਗੀ ਤਰ੍ਹਾਂ ਤੇਲ ਗਰਮ ਕਰਨ ਤੋਂ ਬਾਅਦ ਅਸੀਂ ਪਿਆਜ਼ ਪਾ ਲਏ ਆ ਤੇ ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਵਿੱਚ ਆਪਾਂ ਜੀਰਾ ਪਾ ਲਿਆ, ਮਿਰਚਾਂ ਪਾ ਲਈਆਂ ਸੀ, ਯਾਨੀ ਕਿ ਤੜਕੇ ਵਾਂਗ ਹੀ ਤਿਆਰ ਕਰ ਲਿਆ ਆ। ਤੇ ਬਾਹਰ ਹਵਾ ਵੀ ਬਹੁਤ ਸੋਹਣੀ ਸੋਹਣੀ ਚੱਲ ਰਹੀ ਸੀਗੀ, ਮੌਸਮ ਵੀ ਸੋਹਣਾ ਸੀਗਾ। ਸੋ ਆਪਾਂ 3 ਵਜੇ ਅੱਜ ਕੜ੍ਹੀ ਬਣਾ, ਕਿਉਂਕਿ ਅਸੀਂ ਜਾਣਾ ਆ ਜੀ ਅੱਜ ਕੁਟੀਆ ਮੱਥਾ ਟੇਕਣ। ਆਪਾਂ ਤੁਹਾਨੂੰ ਵਲੌਗ ਵਿੱਚ ਜ਼ਰੂਰ ਦਿਖਾਵਾਂਗੇ। ਸੋ ਇਹ ਹੈ ਜੀ ਮਟੀਰੀਅਲ ਕੜ੍ਹੀ ਦਾ। ਤੇ ਹੁਣ ਅਸੀਂ ਲੱਸੀ ਸਾਡੀ ਵਿੱਚ ਅਸੀਂ ਸਾਰਾ ਕੁਛ ਮਿਕਸ ਕਰ ਲਿਆ ਆ। ਤੇ ਪਹਿਲਾਂ ਅਸੀਂ ਇਹਨੂੰ ਲੱਸੀ ਨੂੰ ਅਸੀਂ ਤੜਕੇ ਵਿੱਚ ਮਿਕਸ ਕਰ ਦਿੱਤਾ। ਇਹਦਾ ਰੰਗ ਜਿਹੜਾ ਕੀ ਆ ਹੌਲੀ ਹੌਲੀ ਆਊਗਾ। ਜੇਕਰ ਤੁਹਾਨੂੰ ਕੜ੍ਹੀ ਦੇ ਵਿੱਚ ਹਲਦੀ ਘੱਟ ਲੱਗਦਾ, ਆਪਾਂ ਹਲਦੀ ਬਾਅਦ ਵਿੱਚ ਵੀ ਪਾ ਆ ਸਕਦੇ। ਤੇ ਫਿਰ ਅਸੀਂ ਪਾ ਦਿੱਤੇ ਆ ਜੀ ਇਹਦੇ ਵਿੱਚ ਆਲੂ। ਆਲੂ ਅਸੀਂ ਥੋੜ੍ਹਾ ਵੱਡੀ ਮਾਤਰਾ ਵਿੱਚ ਕੱਟੇ, ਤੁਸੀਂ ਘੱਟ ਮਾਤਰਾ ਵਿੱਚ ਕੱਟਣੇ ਕੱਟ ਸਕਦੇ ਆ। ਸੋ ਚੰਗੀ ਤਰ੍ਹਾਂ ਛੇੜਾ ਦੇਣ ਤੋਂ ਬਾਅਦ ਆਪਾਂ ਨੇ ਰਿੱਝਣ ਵਾਸਤੇ ਰੱਖਾਂਗੇ। ਤੇ ਲਓ ਜੀ, ਥੋੜ੍ਹੇ ਕੁ ਟਾਈਮ ਬਾਅਦ ਸਾਡੀ ਕੜ੍ਹੀ ਜਿਹੜੀ ਕੀ ਆ ਰੰਗ ਵੀ ਇਹਦਾ ਆ ਜਾਣਾ ਆ। ਤੇ ਇੱਧਰ ਬਹੁਤ ਜ਼ਿਆਦਾ ਖਲਾਰਾ ਪਿਆ ਸੀ ਭਾਂਡੇ, ਕਿਉਂਕਿ ਜਦੋਂ ਕੜ੍ਹੀ ਬਣਾਉਣੀ ਹੁੰਦੀ ਆ ਪਕੌੜਿਆਂ ਵਾਲੀ ਤਾਂ ਇੱਦਾਂ ਹੀ ਹੁੰਦੀ ਆ। ਤੇ ਲਓ ਜੀ, ਆਪਾਂ ਹੁਣ 1 ਮਿੰਟ ਵਿੱਚ ਕਰ ਦਿੱਤੀ ਆ ਜੀ ਸਫਾਈ ਤੇ ਸਾਡੀ ਰਸੋਈ ਜਿਹੜੀ ਕੀ ਆ ਸਾਫ਼ ਹੋ ਗਈ ਆ। ਸੋ ਸਾਡੀ ਸਲਾਹ ਬਣਦੀ ਪਈ ਆ ਜੀ ਜਾਣ ਦੀ ਅੱਜ ਕੁਟੀਆ ਨੂੰ ਤੇ ਕੜ੍ਹੀ ਜਿਹੜੀ ਕੀ ਆ ਹੌਲੀ ਹੌਲੀ ਲੱਗ ਪਈ ਆ ਜੀ ਰਿੱਝਣ। ਤੇ ਚੁੱਲ੍ਹੇ ਦਾ ਸੇਕ ਵੀ ਬਹੁਤ ਹੀ ਮਿੰਨਾ ਮਿੰਨਾ ਜਿਹਾ ਆ ਤੇ ਹਲਕਾ ਹਲਕਾ ਸੇਕ ਤੇ ਆਪਾਂ ਕੜ੍ਹੀ ਬਣਾਵਾਂਗੇ ਤਾਂ ਕਿ ਜਿਹੜੀ ਨੀਚੇ ਵੀ ਨਾ ਲੱਗੇ। ਤੇ ਬਾਕੀ ਜਿਹੜਾ ਕਿ ਕੜ੍ਹੀ ਬਸ ਬਣਦੀ ਪਈ ਆ। ਤੇ ਲਓ ਜੀ, 10-15 ਮਿੰਟ ਤੇਜ਼ ਅੱਗ ਬਾਲਣ ਤੋਂ ਬਾਅਦ ਕੜ੍ਹੀ ਜਿਹੜੀ ਕਿ ਲੱਗ ਪਈ ਆ ਰਿੱਝਣ। ਤੇ ਇਸ ਨਾਲ ਹੀ ਸਾਡੀ ਸਲਾਹ ਹੋ ਗਈ ਆ ਜੀ ਹੁਣ ਪੂਰੀ ਕਿ ਅਸੀਂ ਚੱਲੇ ਹਾਂ ਜੀ ਕੁਟੀਆ, ਸੰਤ ਬਾਬਾ ਸਤਪਾਲ ਸਿੰਘ ਜੀ ਦੀ ਕੁਟੀਆ ਤੇ, ਜਿੱਥੇ ਉਹਨਾਂ ਨੇ ਤਪੱਸਿਆ ਕੀਤੀ ਸੀਗੀ। ਤੇ ਇੱਧਰਲੀ ਸਾਈਡ ਤੇ ਗੁਰਦੁਆਰਾ ਆ। ਦੇਖੋ, ਰਾਤ ਦਾ ਮੀਂਹ ਪਿਆ ਤੇ ਮੌਸਮ ਵੀ ਤਾਂ ਖਰਾਬ ਜਿਹਾ ਸੀਗਾ ਤੇ ਨਾਲੇ ਹੁਣ ਤਾਂ ਸੜਕਾਂ ਵੀ ਖਰਾਬ ਹੋ ਗਈਆਂ ਆ। ਸੋ ਠੰਡੀ ਠੰਡੀ ਹਵਾ ਦੇ ਨਜ਼ਾਰੇ ਲੈਂਦੇ ਹੋਏ ਅਸੀਂ ਪੈਦਲ ਹੀ ਚੱਲੇ ਹਾਂ ਅੱਜ। ਤੇ ਅੱਧਾ ਘੰਟਾ ਜਾਂ ਪੌਣਾ ਘੰਟਾ ਸਾਨੂੰ ਲੱਗ ਹੀ ਜਾਣਾ ਆ। ਤੇ ਖੇਤ ਇੱਧਰ ਸਾਫ਼ ਹੋ ਗਏ ਆ ਤੇ ਦੂਸਰੀ ਸਾਈਡ ਤੇ ਜੀ ਇਹਨਾਂ ਨੇ ਬਾਜਰਾ ਬੀਜਿਆ ਆ। ਤੇ ਹਵਾ ਵੀ ਬਹੁਤ ਸੋਹਣੀ ਸੋਹਣੀ ਚੱਲ ਰਹੀ ਆ ਤੇ ਦਰਖਤ ਵੀ ਕਾਫੀ ਡਿੱਗੇ ਆ ਤੇ ਜਿਹੜਾ ਸੂਰਜ ਆ ਉਹ ਆਪਣਾ ਜਿਹੜਾ ਕਿ ਰੰਗ ਦਿਖਾ ਰਿਹਾ ਹੈ ਹਾਲੇ। ਲਓ ਜੀ, ਮੈਂ ਤਾਂ ਲਿਫਟ ਲੈ ਕੇ ਆ ਗਈ ਸੀ ਕਿਉਂਕਿ ਤੁਹਾਨੂੰ ਪਤਾ ਕਿ ਬੱਚਿਆਂ ਨਾਲ ਤੁਰਨਾ ਬਹੁਤ ਔਖਾ ਆ। ਤੇ ਅਸੀਂ ਪਹੁੰਚ ਗਏ ਹਾਂ ਜੀ ਸੰਤ ਬਾਬਾ ਸਤਪਾਲ ਸਿੰਘ ਜੀ ਦੀ ਕੁਟੀਆ ਦੇ ਵਿੱਚ, ਤਪ ਸਥਾਨ ਦੇ ਵਿੱਚ, ਜਿੱਥੇ ਉਹਨਾਂ ਨੇ ਤਪ ਸਥਾਨ ਕੀਤਾ ਸੀਗਾ।
ਤੇ ਇੱਥੇ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਆ ਤੇ ਬਹੁਤ ਹੀ ਸੋਹਣਾ ਨਜ਼ਾਰਾ ਸੀਗਾ ਤੇ ਬਹੁਤ ਹੀ ਵਧੀਆ ਜਿਹੜਾ ਕਿ ਹੁਣ ਬਣਾ ਦਿੱਤਾ ਸੀਗਾ। ਮੈਂ ਬਹੁਤ ਹੀ ਟਾਈਮ ਬਾਅਦ ਆਈ ਹਾਂ। ਇਹ ਪਹਿਲਾਂ ਸ਼ੀਸ਼ਿਆਂ ਵਾਲਾ ਨਹੀਂ ਸੀਗਾ, ਸ਼ੀਸ਼ਿਆਂ ਤੋਂ ਬਗੈਰ ਸੀਗਾ। ਸੋ ਸ਼ੀਸ਼ੇ ਲੱਗ ਚੁੱਕੇ ਨੇ ਇਹਨੂੰ, ਦਰਬਾਰ ਵੀ ਬਹੁਤ ਸੋਹਣਾ ਸਜਾਇਆ ਹੋਇਆ ਆ। ਸੋ ਇੱਥੇ ਹੁਣ ਏਸੀ ਲਾਉਣ ਦੀ ਤਿਆਰੀ ਕਰ ਰਹੇ, ਕਿਉਂਕਿ ਬਾਬਾ ਜੀ ਦਾ ਮੂਹਰੇ ਪ੍ਰੋਗਰਾਮ ਆ ਰਿਹਾ ਆ, ਬਰਸੀ ਆ ਉਹਨਾਂ ਦੀ। ਤੇ ਹੁਣ ਜਿਹੜਾ ਕਿ ਇੱਥੇ ਦੀ ਤਿਆਰੀ ਚੱਲ ਰਹੀ ਆ। ਲਓ ਜੀ, ਆਪਾਂ ਤੁਹਾਨੂੰ ਦਿਖਾਵਾਂਗੇ ਜੀ ਪੂਰਾ ਵਲੌਗ। ਜੇਕਰ ਤੁਸੀਂ ਨਹੀਂ ਆਏ ਹੈਗੇ ਇੱਥੇ, ਜ਼ਰੂਰ ਆਇਓ। ਹੁਸ਼ਿਆਰਪੁਰ ਦੇ ਨਜ਼ਦੀਕ ਪਿੰਡ ਸਾਰੀ ਦੇ ਵਿੱਚ ਸਥਿਤ ਵਾ ਸੰਤ ਬਾਬਾ ਸਤਪਾਲ ਸਿੰਘ ਜੀ ਦੀ। ਇਹਨਾਂ ਸੰਗਤਾਂ ਨਾਲ ਬਹੁਤ ਜ਼ਿਆਦਾ ਪਿਆਰ ਆ, ਜੋੜ ਕੇ ਰੱਖੀਆਂ ਹੋਈਆਂ। ਤੇ ਸਾਡੇ ਨਿਆਣੇ ਵੀ ਰਲਤਾ ਲੱਗੇ ਹੋਆ ਕਰਨ ਇੱਧਰ। ਤੇ ਬਾਹਰ ਜਦੋਂ ਹਵਾ ਹੁਵਾ ਬਹੁਤ ਵਗਦੀ ਸੀ, ਆਪਾਂ ਅੰਦਰ ਹੀ ਬੈਠ ਗਏ ਸੀਗੇ। ਤੇ ਆਹ ਦਰਵਾਜ਼ੇ ਜਿਹੜੇ ਕਿ ਹੁਣ ਲਾਏ ਆ, ਤੇ ਇੱਥੇ ਬਾਬਾ ਜੀ ਦੀ ਜੋਤ ਜਗਾਈ ਜਾਂਦੀ ਆ। ਤੇ ਦੂਸਰੇ ਪਾਸੇ ਅਸੀਂ ਜਾਵਾਂਗੇ ਤੇ ਇੱਧਰ ਵੀ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਆ ਤੇ ਮਿੱਟੀ ਠੰਡੀ ਠੰਡੀ ਸੀਗੀ। ਅਸੀਂ ਕਾਫੀ ਟਾਈਮ ਮਿੱਟੀ ਦੇ ਵਿੱਚ ਬੈਠੇ ਰਹੇ ਸੀਗੇ ਤੇ ਬਹੁਤ ਹੀ ਮਤਲਬ ਕਿ ਨਜ਼ਾਰਾ ਆਉਂਦਾ ਪਿਆ ਸੀ। ਇੱਧਰ ਅੰਬ ਲੱਗੇ, ਅੰਬ ਵੀ ਬਹੁਤ ਜ਼ਿਆਦਾ ਲੱਗੇ ਹੋਏ ਆ। ਇੱਥੇ ਤੋੜਨ ਨਹੀਂ ਦਿੰਦੇ ਹੈਗੇ, ਜਾਣੀ ਕਿ ਅੰਬ ਵੈਸੇ ਬਹੁਤ ਲੱਗੇ ਹੋਏ ਆ। ਤੇ ਲਓ ਜੀ, ਅਸੀਂ ਪਹੁੰਚ ਗਏ ਹਾਂ ਉਸ ਸਥਾਨ ਤੇ ਜਿੱਥੇ ਬਾਬਾ ਜੀ ਨੇ ਤਪ ਸਥਾਨ ਕੀਤਾ ਸੀਗਾ। ਤੇ ਆਹ ਸਾਰਾ ਜਿਹੜਾ ਕੀ ਆ ਦਰਖਤ ਇੱਦਾਂ ਦੇ ਇੱਦਾਂ ਹੀ ਹੋਏ ਨੇ ਜੀ। ਇਹ ਆ ਮੇਨ ਜਗ੍ਹਾ ਜਿੱਥੇ ਬਾਬਾ ਜੀ ਨੇ ਖੜ੍ਹ ਕੇ ਤਪੱਸਿਆ ਕੀਤੀ ਸੀਗੀ। ਸੋ ਇਹ ਦਰਖਤ ਹਾਲੇ ਤੱਕ ਵੀ ਹਰਾ ਭਰਿਆ ਹੀ ਆ ਤੇ ਇਹ ਹਰਾ ਹੀ ਰਹਿੰਦਾ ਆ। ਇੱਧਰ ਦੇਖ ਸਕਦੇ ਸਫਾਈ ਬਹੁਤ ਵਧੀਆ ਕੀਤੀ ਹੋਈ ਆ। ਇਹ ਕਾਨਿਆਂ ਦੀ ਜਿਹੜੀ ਆ ਕਿ ਕੁਟੀਆ ਬਣਾਈ ਹੋਈ ਆ, ਛੰਨ ਬਣਾਈ ਹੋਈ ਆ, ਬਹੁਤ ਹੀ ਸੋਹਣੀ ਠੰਡੀ ਆ ਅੰਦਰੋਂ। ਇੱਧਰ ਮਹਾਰਾਜ ਜੀ ਦਾ ਸਰੂਪ ਰੱਖਿਆ ਹੋਇਆ ਆ ਤੇ ਮਹਾਰਾਜ ਜੀ ਦੀ ਬੈਠਣ ਵਾਲਾ ਸਥਾਨ ਰੱਖਿਆ ਹੋਇਆ ਆ। ਤੇ ਬਾਬਾ ਜੀ ਇੱਥੇ ਮਤਲਬ ਕਿ ਆਉਂਦੇ ਹੁੰਦੇ ਸੀਗੇ ਤਪੱਸਿਆ ਕਰਨ। ਜਗ੍ਹਾ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀਗੀ ਤੇ ਹੌਲੀ ਹੌਲੀ ਜਿੱਦਾਂ ਮਤਲਬ ਕਿ ਪਤਾ ਲੱਗਣ ਲੱਗਾ, ਫਿਰ ਸਾਰੇ ਜਣੇ ਸੰਗਤ ਇੱਥੇ ਵੀ ਮੱਥਾ ਟੇਕ ਕੇ ਜਾਂਦੀ ਆ। ਸੋ ਤੁਸੀਂ ਵੀ ਜਿਹੜਾ ਕਿ ਦਰਸ਼ਨ ਜ਼ਰੂਰ ਕਰਨਾ, ਜੇਕਰ ਤੁਸੀਂ ਨਹੀਂ ਆਏ ਹੈਗੇ, ਜ਼ਰੂਰ ਆਉਣਾ ਇੱਥੇ ਵੀ, ਜਗ੍ਹਾ ਬਹੁਤ ਹੀ ਸੋਹਣੀ ਆ। ਸੋ ਇੱਧਰਲੇ ਪਾਸੇ ਦੇਖ ਸਕਦੇ ਆ ਤੁਸੀਂ ਮੌਸਮ ਜਿਹੜਾ ਕਿ ਹਵਾ ਹੁਣ ਫੇਰ ਲੱਗ ਪਈ ਆ ਬਹੁਤ ਤੇਜ਼ ਵਗਣ। ਤੇ ਆਹ ਪਾਣੀ ਦਾ ਪ੍ਰਬੰਧ ਪਹਿਲਾਂ ਨਹੀਂ ਸੀਗਾ, ਹੁਣ ਇੱਥੇ ਨਵਾਂ ਬਣਾਇਆ ਗਿਆ ਆ। ਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਸੰਤਾਂ ਦੀ ਬਰਸੀ ਆ ਤੇ ਸੰਗਤ ਇੱਧਰ ਵੀ ਕਾਫੀ ਆਉਂਦੀ ਆ। ਤੇ ਇੱਧਰ ਖੁੱਲ੍ਹਾ ਪਾਣੀ ਦਾ ਇੰਤਜ਼ਾਮ ਹੁਣ ਕਰ ਦਿੱਤਾ, ਬੋਰ ਵੱਡਾ ਕਰਾ ਦਿੱਤਾ ਆ। ਤੇ ਹੁਣ ਅਸੀਂ ਚੱਲੇ ਹਾਂ ਜੀ ਉਸ ਸਥਾਨ ਤੇ ਜਿੱਥੇ ਬਾਬਾ ਜੀ ਤਪੱਸਿਆ ਕਰਕੇ ਮਤਲਬ ਕਿ ਰੈਸਟ ਕਰਦੇ ਹੁੰਦੇ ਸੀਗੇ। ਤੇ ਉਸ ਸਥਾਨ ਤੇ ਜਾਵਾਂਗੇ। ਇੱਥੇ ਪਹਿਲਾਂ ਫੁੱਲਾਂ ਦੇ ਬੂਟੇ ਲਾਏ ਹੁੰਦੇ ਸੀਗੇ, ਵੀਡੀਓ ਵਿੱਚ ਜ਼ਰੂਰ ਦੇਖਣਾ। ਤੇ ਹੁਣ ਜਿਹੜੇ ਕਿ ਬੂਟੇ ਹੁਣ ਵੀ ਲੱਗੇ, ਫੁੱਲ ਵੀ ਬਹੁਤ ਸੋਹਣੇ ਸੋਹਣੇ ਲੱਗੇ ਹੋਏ ਆ। ਤੇ ਇਹ ਹੈ ਜੀ ਉਹਨਾਂ ਦਾ ਵਿਸ਼ਰਾਮ ਥਾਂ, ਜਿੱਥੇ ਕਿ ਵਿਸ਼ਰਾਮ ਕਰਦੇ ਹੁੰਦੇ ਸੀਗੇ। ਆਲੇ ਦੁਆਲੇ ਦੇਖ ਸਕਦੇ ਆ ਬਹੁਤ ਹੀ ਜ਼ਿਆਦਾ ਝਾੜੀਆਂ ਜਿਹੀਆਂ ਲੱਗੀਆਂ ਹੋਈਆਂ ਆ ਤੇ ਬਹੁਤ ਹੀ ਜ਼ਿਆਦਾ ਡੇਂਕਾਂ ਹੋਈਆਂ ਆ। ਤੇ ਆ ਹੁਣ ਪੂਰਾ ਵੀਡੀਓ ਮੈਂ ਤੁਹਾਨੂੰ ਦਿਖਾਉਂਗੀ। ਬਹੁਤ ਹੀ ਸੋਹਣਾ ਬਣਾਇਆ ਆ, ਸਫਾਈ ਵੀ ਬਹੁਤ ਹੁੰਦੀ ਹੈ। ਇੱਧਰ ਭਾਂਡੇ ਰੱਖੇ ਆ, ਜੇ ਸੰਗਤ ਨੇ ਲੰਗਰ ਵਗੈਰਾ ਛਕਣਾ ਹੁੰਦਾ ਹੈ, ਉਹ ਵੀ ਛਕ ਸਕਦਾ। ਪੂਰਾ ਪ੍ਰਬੰਧ ਕੀਤਾ ਹੋਇਆ ਹੈ ਜੀ ਇੱਥੇ। ਤੇ ਬਹੁਤ ਹੀ ਹੁਣ ਬੱਦਲ ਬਹੁਤ ਹੋ ਗਿਆ ਹੈ। ਹੁਣ ਅਸੀਂ ਚੱਲੇ ਹਾਂ ਜੀ ਵਾਪਸੀ ਕਰਨ, ਅਸੀਂ ਮੱਥਾ ਟੇਕ ਲਿਆ ਆ। ਸੋ ਅਸੀਂ ਆਏ ਸੀ ਜੀ ਅੱਜ ਲਵ ਦਾ ਵੀ ਮੱਥਾ ਟਿਕਾਉਣ। ਲਵ ਨੂੰ ਬਹੁਤ ਟਾਈਮ ਬਾਅਦ ਲੈ ਕੇ ਆਏ ਆ ਇੱਥੇ। ਸੋ ਇੱਧਰ ਮੋਰ ਵਾ, ਮੋਰ ਵੀ ਮਤਲਬ ਬਹੁਤ ਆਵਾਜ਼ ਕਰਦਾ ਪਿਆ ਸੀਗਾ ਤੇ ਸੋਹਣਾ ਬਹੁਤ ਲੱਗਦਾ ਸੀਗਾ। ਤੇ ਜਾਂਦੀ ਵਾਰ ਅਸੀਂ ਲਵ ਨੂੰ ਦਿੱਤੇ ਸਾਈਕਲ ਤੇ ਝੂਟੇ। ਇਹ ਡਰਦਾ ਬਹੁਤ ਸੀਗਾ, ਹਾਲੇ ਨੂੰ ਪਹਿਲੀ ਵਾਰ ਬਿਠਾਇਆ ਇਹਦੇ ਉੱਤੇ। ਜ਼ਿਆਦਾਤਰ ਇਹ ਮਤਲਬ ਸਾਈਕਲ ਜਿਹੜੀ ਛੋਟੀ ਬੱਚਿਆਂ ਵਾਲੀ ਉਹ ਤੇ ਰਹਿੰਦਾ ਆ।
ਤਾਂ ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਘਰੇ। ਬਹੁਤ ਹੀ ਆਨੰਦ ਆਇਆ, ਰੂਹ ਨੂੰ ਆਉਣ ਨੂੰ ਵੀ ਨਹੀਂ ਜੀ ਕਰਦਾ ਸੀਗਾ, ਪਰ ਮੌਸਮ ਜਿਹੜਾ ਕਿ ਇਜਾਜ਼ਤ ਨਹੀਂ ਦਿੰਦਾ ਸੀਗਾ, ਟਾਈਮ ਵੀ ਬਹੁਤ ਹੋ ਗਿਆ ਸੀਗਾ। ਤੇ ਘਰ ਆ ਕੇ ਅਸੀਂ ਦੇਖਿਆ ਕੜ੍ਹੀ ਨੂੰ, ਕਿਉਂਕਿ ਸਾਡੇ ਮਗਰੋਂ ਜੋਤ ਨੇ ਤਾਂ ਮੰਮੀ ਨੇ ਕੜ੍ਹੀ ਬਣਾ ਹੀ ਲਈ ਸੀਗੀ। ਤਾਂ ਫਾਈਨਲੀ ਕੜ੍ਹੀ ਬਣ ਕੇ ਸਾਡੀ ਹੋ ਗਈ ਆ ਜੀ ਰੈਡੀ। ਤੇ ਹੁਣ ਅਸੀਂ ਥੋੜ੍ਹਾ ਕੁ ਟਾਈਮ ਸੇਕ ਲਵਾਉਣ ਤੋਂ ਬਾਅਦ ਅਸੀਂ ਉਤਾਰ ਲੈਣਾ ਆ। ਤੇ ਅੱਜ ਸਾਡਾ ਮੱਕੀ ਦੀ ਰੋਟੀ ਖਾਣ ਨੂੰ ਬਹੁਤ ਜ਼ਿਆਦਾ ਮਨ ਕਰਦਾ ਸੀਗਾ। ਅੱਜ ਅਸੀਂ ਬਣਾਈ ਆ ਮੱਕੀ ਦੀ ਰੋਟੀ, ਉਹ ਵੀ ਚੁੱਲ੍ਹੇ ਵਾਲੀ। ਗੈਸ 'ਤੇ ਤਾਂ ਕੱਚੀ ਪੱਕੀ ਜਿਹੀ ਬਣ ਜਾਂਦੀ, ਪਰ ਅਸੀਂ ਮੰਮੀ ਨੇ ਕਿਹਾ ਚੁੱਲ੍ਹੇ ਵਾਲੀ ਰੋਟੀ ਖਾਣੀ, ਤੇ ਮੰਮੀ ਲੱਗੇ ਆ ਰੋਟੀ ਬਣਾਉਣ ਚੁੱਲ੍ਹੇ 'ਤੇ ਮੱਕੀ ਦੀ। ਤੇ ਇਸ ਤਰੀਕੇ ਨਾਲ ਬਣਾਈ ਦੀ ਆ ਜੀ ਮੱਕੀ ਦੀ ਰੋਟੀ। ਤੇ ਅਸੀਂ ਹੁਣ ਕਣਕ ਦੀ ਰੋਟੀ ਤਾਂ ਚਲੋ ਆਪਾਂ ਬਹੁਤ ਵਾਰੀ ਖਾ ਲਈਦੀ, ਕੜ੍ਹੀ ਚੌਲ ਵੀ ਖਾ ਲਈਦੇ, ਡਿਫਰੈਂਟ ਜਿਹਾ ਕੁਛ ਮੈਂ ਕਿਹਾ ਚਲੋ ਖਾਂਦੇ ਹਾਂ ਅੱਜ। ਤੇ ਇਹ ਹੈ ਜੀ ਅਸੀਂ ਕੜ੍ਹੀ ਨਾਲ ਮੱਕੀ ਦੀ ਰੋਟੀ। ਮੰਮੀ ਦੇਖਦੇ ਪਏ ਆ ਕਿ ਸੇਕ ਬਣ ਗਿਆ ਹੈ, ਕਿਉਂਕਿ ਰੋਟੀ ਪਾਉਣੀ ਆ। ਤੇ ਅਸੀਂ ਇੱਕ ਗੱਲ ਹੋਰ ਆ ਕਿ ਅਸੀਂ ਨਾ ਜਿੱਦਾਂ ਚੁੱਲ੍ਹੇ ਦੇ ਬਾਹਰ ਹੀ ਰੋਟੀ, ਜਿੱਦਾਂ ਅੱਗ ਹੁਣ ਕੱਢ ਕੇ ਨਾ ਅਸੀਂ ਉਸ ਹਿਸਾਬ ਨਾਲ ਰੋਟੀ ਸੇਕੀ ਦੀ ਹੁੰਦੀ ਹੈ, ਕਿਉਂਕਿ ਚੁੱਲ੍ਹੇ 'ਤੇ ਜ਼ਿਆਦਾ ਸੇਕ ਨਹੀਂ ਲੱਗਦਾ। ਤੇ ਲਵ ਖੁਸ਼ੀ 'ਚ ਭੰਗੜੇ ਪਾਈ ਜਾਂਦਾ ਆ, ਕਿਉਂਕਿ ਹਵਾ ਬਹੁਤ ਸੋਹਣੀ ਵਗਦੀ ਸੀਗੀ ਤੇ ਬਾਬਾ ਜੀ ਦਾ ਪਾਠ ਵੀ ਚੱਲਦਾ ਪਿਆ ਸੀਗਾ। ਤੇ ਲਵ ਬਹੁਤ ਹੋ ਰਿਹਾ ਸੀਗਾ ਖੁਸ਼। ਤੇ ਮੰਮੀ ਨੇ ਇੱਧਰ ਰੋਟੀ ਪਾ ਦਿੱਤੀ ਹੈ ਤਵੇ ਦੇ ਉੱਤੇ, ਹੌਲੀ ਹੌਲੀ ਸੇਕ ਲੱਗੂਗਾ ਮਿੰਨੀ ਮਿੰਨੀ ਅੱਗ ਦੇ ਨਾਲ। ਤੇ ਅਸੀਂ ਅੱਜ ਮੱਕੀ ਦੀ ਰੋਟੀ ਖਾਵਾਂਗੇ ਕੜ੍ਹੀ ਨਾਲ। ਆਪਾਂ ਚੌਲ ਨਹੀਂ ਬਣਾਏ ਸੀ, ਪਹਿਲਾਂ ਚੌਲ ਬਣਾਉਣ ਦਾ ਇਰਾਦਾ ਸੀਗਾ ਤੇ ਉਹ ਕੈਂਸਲ ਹੋ ਗਿਆ ਸੀ, ਆਪਾਂ ਸਿਰਫ ਮੱਕੀ ਦੀ ਰੋਟੀ ਬਣਾਵਾਂਗੇ। ਸੋ ਇਹ ਸੀ ਮੇਰਾ ਅੱਜ ਦਾ ਵਲੌਗ। ਅਸੀਂ ਗਏ ਸੀ ਸੰਤ ਬਾਬਾ ਸਤਪਾਲ ਸਿੰਘ ਜੀ ਕੁਟੀਆ ਦੇ ਤੇ ਤਪ ਸਥਾਨ ਸੀਗਾ, ਤੇ ਉਹਨਾਂ ਦੇ ਗੁਰਦੁਆਰੇ ਦਾ ਵਲੌਗ ਵੀ ਜ਼ਰੂਰ ਲੈ ਕੇ ਆਵਾਂਗੇ। ਜੇਕਰ ਸੰਗਤ ਕੋਈ ਮਤਲਬ ਕਿ ਨਹੀਂ ਆ ਸਕਦੀ ਇੱਥੇ ਕਿਸੇ ਕਾਰਨ ਕਰਕੇ, ਤੁਸੀਂ ਮੇਰੇ ਵਲੌਗ ਰਾਹੀਂ ਦਰਸ਼ਨ ਕਰ ਸਕਦੇ ਆ। ਤੇ ਰੋਟੀ ਜਿਹੜੀ ਕੀ ਆ ਬਣ ਚੁੱਕੀ ਆ, ਤੇ ਰੋਟੀ ਨੂੰ ਜਿਹੜਾ ਕੀ ਆ ਚੁੱਲ੍ਹੇ ਦੌਰਾਨ ਲਗਾਇਆ ਜਾ ਰਿਹਾ ਸੇਕ, ਤੇ ਇਹਨੂੰ ਚੰਗੀ ਤਰ੍ਹਾਂ ਸੇਕ ਇਸ ਤਰੀਕੇ ਨਾਲ ਲਗਾਇਆ ਜਾਂਦਾ ਆ। ਸੋ ਮੈਂ ਤਾਂ ਲੱਗੀ ਆ ਜੀ ਖਾਣ ਰੋਟੀ, ਜੇ ਤੁਸੀਂ ਵੀ ਖਾਣੀ ਛੇਤੀ ਛੇਤੀ ਆ ਜਾਓ। ਤੇ ਰੋਟੀ ਨਾਲ ਲਗਾ ਲਿਆ ਸੀਗਾ ਘੇ। ਟਾਈਮ ਹੋ ਗਿਆ ਜੀ 7 ਵੱਜ ਗਏ ਆ। ਤੇ ਜੇਕਰ ਸਰ ਮੇਰੀ ਵੀਡੀਓ ਸਾਰਿਆਂ ਨੂੰ ਪਸੰਦ ਆਏ, ਮੇਰੇ ਚੈਨਲ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਨਾ। So thank you so much ਮੇਰੀ ਵੀਡੀਓ ਦੇਖਣ ਲਈ।